ਆਓ ਅੱਜ ਇੱਕ ਕਹਾਣੀ ਸਾਂਝੀ ਕਰੀਏ। ਕਹਿੰਦੇ ਇੱਕ ਨਾ ਪਿੰਡ ਸੀ, ਉਸ ਪਿੰਡ ਦੇ ਵਿੱਚ ਜਿੰਨੇ ਵਸਨੀਕ, ਜਿੰਨੇ ਪਰਿਵਾਰ, ਸਾਰੇ ਬੜੇ ਗਰੀਬ। ਗਰੀਬੀ ਇੰਨੀ ਕਿ ਇੱਕ ਟਾਈਮ ਦਾ ਖਾਣਾ ਖਾ ਲਿਆ, ਦੂਜੇ ਟਾਈਮ ਦਾ ਖਾਣਾ ਮਿਲੇਗਾ ਨਹੀਂ ਮਿਲੇਗਾ ਕੁਝ ਪਤਾ ਨਹੀਂ। ਇੱਕ ਦਿਨ ਖਾਣਾ ਬਣ ਗਿਆ, ਦੂਜੇ ਦਿਨ ਖਾਣਾ ਮਿਲੇਗਾ ਨਹੀਂ ਮਿਲੇਗਾ ਕੁਝ ਪਤਾ ਨਹੀਂ। ਜਿਹੜੇ ਕੱਪੜੇ ਨੇ ਕਈ ਕਈ ਦਿਨਾਂ ਤੋਂ ਸੇਮ ਉਹੀ ਕੱਪੜੇ ਪਾਏ ਹੋਏ ਨੇ, ਕੋਈ ਨਵਾਂ ਕੱਪੜਾ ਕਿਸੇ ਨੇ ਨਹੀਂ ਪਾਇਆ। ਪਿੰਡ ਦੇ ਵਿੱਚ ਗੁਰਬਤ, ਗਰੀਬੀ ਜਿਵੇਂ ਸਾਰੀ ਜਗ੍ਹਾ ਦੀ ਆਸ-ਪਾਸ ਦੀ ਉੱਥੇ ਇਕੱਠੀ ਹੋਈ ਹੋਈ। ਲੋਕੀ ਬੜੀ ਮੁਸ਼ੱਕਤ ਕਰਦੇ, ਮਿਹਨਤ ਕਰਦੇ, ਸਾਰਾ ਦਿਨ ਹੱਡ ਭੰਨਵੀਂ ਮਿਹਨਤ ਕਰਦੇ, ਪਰ ਕਿਸੇ ਕੋਲ ਵੀ ਕੋਈ ਇੰਨਾ ਪੈਸਾ ਨਹੀਂ ਜੁੜਦਾ ਸੀ ਕਿ ਉਹ ਆਪਣੇ ਆਪ ਨੂੰ ਅੱਗੇ ਹੋਰ ਵਧਾ ਲਵੇ, ਆਪਣੀ ਹੋਰ ਤਰੱਕੀ ਕਰ ਲਵੇ। ਤੇ ਕਹਿੰਦੇ ਨੇ ਕਿ ਇੱਕ ਪਿੰਡ ਦਾ ਨੌਜਵਾਨ ਜਿਹੜਾ ਬੜੇ ਲੰਬੇ ਸਮੇਂ ਤੋਂ ਉਸ ਪਿੰਡ ਦੇ ਵਿੱਚ ਰਹਿ ਰਿਹਾ ਸੀ ਤੇ ਗਰੀਬੀ ਨੂੰ ਦੇਖਦਾ ਦੇਖਦਾ ਅੱਕ ਗਿਆ। ਇੱਕ ਦਿਨ ਉਹਨੇ ਫੈਸਲਾ ਕੀਤਾ ਕਿ ਮੈਂ ਇਸ ਗਰੀਬੀ 'ਚ ਨਹੀਂ ਰਹਿਣਾ ਚਾਹੁੰਦਾ। ਅਖੀਰ ਉਹਨੇ ਫੈਸਲਾ ਕਰ ਆਪਣਾ ਪਿੰਡ ਛੱਡ ਦਿੱਤਾ। ਪਿੰਡ ਛੱਡ ਕੇ ਕੀ ਹੈ, ਕੁਝ ਸੌ ਦੋ ਸੌ ਕਿਲੋਮੀਟਰ ਦੂਰ ਕਿਸੇ ਵੱਡੇ ਸ਼ਹਿਰ ਦੇ ਵਿੱਚ ਚਲਾ ਗਿਆ। ਉਸ ਸ਼ਹਿਰ 'ਚ ਜਾ ਕੇ ਉਹਨੇ ਜਦੋਂ ਦੇਖਿਆ ਤਾਂ ਪਹਿਲਾਂ ਤਾਂ ਹੈਰਾਨ ਰਹਿ ਗਿਆ ਕਿ ਮੇਰੇ ਪਿੰਡ ਦਾ ਹਾਲ ਤੇ ਇਸ ਸ਼ਹਿਰ ਦਾ ਹਾਲ, ਦੋਨਾਂ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਸ਼ਹਿਰ ਦੇ ਜਿਹੜੇ ਗਰੀਬ ਨੇ ਉਹ ਵੀ ਸਾਡੇ ਤੋਂ ਕਿਤੇ ਜ਼ਿਆਦਾ ਅਮੀਰ ਹਨ। ਤੇ ਉਹ ਕਈ ਦਿਨ ਪੂਰੇ ਸ਼ਹਿਰ ਦੇ ਵਿੱਚ ਅਲੱਗ-ਅਲੱਗ ਥਾਵਾਂ ਤੇ ਘੁੰਮਦਾ ਰਿਹਾ, ਦੇਖਦਾ ਰਿਹਾ ਕਿ ਲੋਕ ਕਿਵੇਂ ਜੀ ਰਹੇ ਨੇ, ਕੀ ਕੰਮਕਾਰ ਕਰ ਰਹੇ ਨੇ, ਕਿਸ ਤਰੀਕੇ ਦੇ ਨਾਲ ਇਸ ਸ਼ਹਿਰ ਦੇ ਵਿੱਚ ਸੁੱਖ ਆਰਾਮ ਲੈ ਰਹੇ ਨੇ, ਤਿੰਨੇ ਟਾਈਮ ਰਜਵੀਂ ਰੋਟੀ ਖਾ ਰਹੇ ਨੇ, ਆਪਣਾ ਮਨ ਪਸੰਦ ਭਾਉਂਦਾ ਕੱਪੜਾ ਪਹਿਨ ਰਹੇ ਨੇ, ਸਾਫ਼ ਸੁਥਰੇ ਤਰੀਕੇ ਦੇ ਨਾਲ ਜੀਵਨ ਜੀ ਰਹੇ ਨੇ। ਕਹਿੰਦੇ ਨੇ ਆਸ-ਪਾਸ ਉਹਨੇ ਜਦੋਂ ਦੇਖਣਾ ਸ਼ੁਰੂ ਕੀਤਾ ਤਾਂ ਉਹਨੂੰ ਅਹਿਸਾਸ ਹੋਇਆ ਕਿ ਉਹ ਕੁਝ ਚੰਗੇ ਕੰਮ ਕਰੇ, ਵਪਾਰ ਦੇ ਵਿੱਚ ਕੁਝ ਚੰਗਾ ਕੰਮ ਕਰੇ ਜਾਂ ਕਿਸੇ ਥਾਂ ਦੇ ਉੱਤੇ ਚੰਗੀ ਨੌਕਰੀ ਕਰੇ ਤਾਂ ਉਹ ਚੰਗੇ ਪੈਸੇ ਕਮਾ ਕੇ ਆਪਣਾ ਤੇ ਆਪਣੇ ਪਰਿਵਾਰ ਦਾ ਜਿਹੜਾ ਗੁਜ਼ਾਰਾ ਚੰਗੇ ਤਰੀਕੇ ਨਾਲ ਕਰ ਸਕਦਾ ਹੈ, ਆਪਣੇ ਆਪ ਨੂੰ ਵਧੀਆ ਐਸਟੈਬਲਿਸ਼ ਕਰ ਸਕਦਾ ਹੈ। ਉਸ ਬੰਦੇ ਨੇ ਕਈ ਸਾਲ ਮਿਹਨਤ ਕੀਤੀ ਤੇ ਮਿਹਨਤ ਕਰਕੇ ਉਹ ਸ਼ਹਿਰ ਦੇ ਕੁਝ ਵੱਡੇ ਅਮੀਰ ਲੋਕਾਂ ਦੀ ਗਿਣਤੀ ਦੇ ਵਿੱਚ ਆ ਗਿਆ। ਕਈ ਸਾਲ ਮਿਹਨਤ ਕੀਤੀ ਅਗਲੇ ਨੇ, ਹੁਣ ਉਹਦੇ ਕੋਲ ਸੁੱਖ ਆਰਾਮ ਦੇ ਸਾਰੇ ਸਾਧਨ ਨੇ, ਘਰ-ਬਾਰ ਹੈ, ਉਹਦਾ ਪਰਿਵਾਰ ਵਧੀਆ ਤਰੀਕੇ ਨਾਲ ਰਹਿ ਰਿਹਾ ਹੈ, ਰਜਵੀਂ ਰੋਟੀ ਖਾਂਦਾ ਹੈ, ਘਰ ਦੇ ਵਿੱਚ ਸਾਰੇ ਸੁੱਖ ਆਰਾਮ ਨੇ ਤੇ ਜ਼ਿੰਦਗੀ ਪਈ ਕਈ ਸਾਲਾਂ ਤੋਂ ਉਹ ਬੜੇ ਸੁੱਖ ਆਰਾਮ, ਐਸ਼ੋ ਆਰਾਮ ਦੇ ਨਾਲ ਕੱਟ ਰਿਹਾ। ਕਹਿੰਦਾ ਇੱਕ ਦਿਨ ਉਹਨੂੰ ਯਾਦ ਆਈ ਕਿ ਮੈਂ ਆਪਣੇ ਪਿੰਡ ਤੋਂ ਉੱਠਿਆ ਤੇ ਮੇਰੇ ਪਿੰਡ ਦੇ ਵਿੱਚ ਬੜੀ ਗਰੀਬੀ ਸੀ। ਕਹਿੰਦਾ ਮੈਂ ਜਾ ਕੇ ਦੇਖਾਂ ਤਾਂ ਸਹੀ ਕਿ ਮੇਰੇ ਪਿੰਡ ਦੇ ਇਸ ਵੇਲੇ ਹਾਲਤ ਕੀ ਹਨ। ਕਹਿੰਦੇ ਮਨ ਦੇ ਵਿੱਚ ਜਦੋਂ ਇਹ ਫੁਰਨਾ ਫੁਰਿਆ ਫਿਰ ਉਹਨੂੰ ਬੇਚੈਨੀ ਹੋ ਗਈ ਕਿ ਮੈਂ ਫਟਾਫਟ ਜਾਵਾਂ ਤੇ ਮੈਂ ਪਿੰਡ ਦਾ ਹਾਲ ਦੇਖ ਕੇ ਆਵਾਂ। ਕਹਿੰਦੇ ਨੇ ਇੱਕ ਦਿਨ ਆਪਣੇ ਕੰਮਾਂ ਕਾਰਾਂ ਤੋਂ ਉਹ ਵਿਹਲਾ ਹੋਇਆ, ਤੇ ਆਪਣੇ ਪਿੰਡ ਪਹੁੰਚ ਗਿਆ। ਜਦੋਂ ਜਾ ਕੇ ਉਹਨੇ ਪਿੰਡ ਦੇਖਿਆ ਤਾਂ ਕੁਝ ਸਾਲ ਪਹਿਲਾਂ ਜਦੋਂ ਉਹ ਪਿੰਡ ਛੱਡ ਕੇ ਗਿਆ ਸੀ, ਉਸ ਵੇਲੇ ਜੋ ਹਾਲਾਤ ਪਿੰਡ ਦੇ ਸਨ, ਹੁਣ ਉਸ ਤੋਂ ਵੀ ਜ਼ਿਆਦਾ ਮਾੜੇ ਹੋ ਚੁੱਕੇ ਸਨ। ਜਿਹੜੇ ਘਰ ਥੋੜੇ ਖੜੇ ਨਜ਼ਰ ਆਉਂਦੇ ਸਨ, ਸਾਫ਼ ਸੁਥਰੇ ਨਜ਼ਰ ਆਉਂਦੇ ਸਨ, ਉਹਨਾਂ ਦਾ ਵੀ ਬੁਰਾ ਹਾਲ ਹੋ ਗਿਆ ਹੈ। ਕਈਆਂ ਦੀਆਂ ਕੰਧਾਂ ਗਿਰੀਆਂ ਹੋਈਆਂ ਨੇ, ਕਈਆਂ ਦੇ ਛੱਤਾਂ ਦੇ ਵਿੱਚ ਮੋਰੇ ਹੋਏ ਨੇ, ਕਈਆਂ ਦੇ ਦਰਵਾਜ਼ੇ ਉਖੜੇ ਨੇ, ਕਈਆਂ ਦੀਆਂ ਖਿੜਕੀਆਂ ਨਹੀਂ ਹਨ। ਲੋਕ ਉਹੀ ਪੁਰਾਣੇ ਕੱਪੜੇ ਕਈ-ਕਈ ਮਹੀਨਿਆਂ ਤੋਂ ਪਾ ਰਹੇ ਨੇ। ਉਸੇ ਤਰੀਕੇ ਨਾਲ ਗੁਰਬਤ ਦੇ ਨਾਲ ਉਹ ਜੀਵਨ ਨੂੰ ਜਿਉ ਰਹੇ ਨੇ। ਕਹਿੰਦੇ ਮਨ ਦੇ ਵਿੱਚ ਬੜਾ ਅਫਸੋਸ ਆਇਆ। ਕਹਿੰਦੇ ਕਿ ਮੈਂ ਇਸ ਪਿੰਡ ਦੇ ਵਿੱਚੋਂ ਉੱਠ ਕੇ ਇੰਨੀ ਤਰੱਕੀ ਕਰ ਲਈ ਕਿ ਮੈਂ ਐਸ਼ੋ ਆਰਾਮ ਦੀ ਜ਼ਿੰਦਗੀ ਜੀ ਰਿਹਾ ਤੇ ਮੇਰੇ ਇਹ ਪਿੰਡ ਦੇ ਲੋਕ ਹਜੇ ਤੱਕ ਇੰਨੀ ਗਰੀਬੀ ਦੇ ਵਿੱਚ ਹਨ। ਇਹਨਾਂ ਨੂੰ ਤਾਂ ਪਤਾ ਹੀ ਨਹੀਂ ਕਿ ਸ਼ਹਿਰ ਦੇ ਵਿੱਚ ਲੋਕ ਕਿਸ ਤਰੀਕੇ ਦੇ ਨਾਲ ਇੰਨੇ ਐਸ਼ੋ ਆਰਾਮ ਦੇ ਨਾਲ ਰਹਿ ਰਹੇ ਨੇ। ਕਹਿੰਦਾ ਮੈਂ ਪਿੰਡ ਨੂੰ ਬਦਲਣਾ ਹੈ, ਆਪਣੇ ਪਿੰਡ ਨੂੰ ਹੋਰ ਵਧੀਆ ਬਣਾਉਣਾ ਹੈ, ਆਪਣੇ ਪਿੰਡ ਦੇ ਵਿੱਚੋਂ ਗਰੀਬੀ ਖਤਮ ਕਰਨੀ ਹੈ। ਤਾਂ ਉਸ ਵਿਅਕਤੀ ਨੇ ਕੀ ਕੀਤਾ, ਵਾਪਸ ਆਇਆ ਸ਼ਹਿਰ, ਆ ਕੇ ਉਹਨੇ ਅਧਿਐਨ ਕੀਤਾ ਕਿ ਮੈਂ ਕਿਸ ਤਰੀਕੇ ਦੇ ਨਾਲ ਸ਼ਹਿਰ ਦੇ ਵਿੱਚ ਆ ਕੇ ਅਮੀਰ ਹੋਇਆ, ਕਿ ਮੈਂ ਕਿਹੜੇ-ਕਿਹੜੇ ਕੰਮ ਕੀਤੇ ਕਿ ਜਿਨ੍ਹਾਂ ਕੰਮਾਂ ਨੂੰ ਕਰਕੇ ਮੇਰਾ ਜੀਵਨ ਬਦਲ ਗਿਆ ਤੇ ਮੈਂ ਸੁੱਖ ਆਰਾਮ ਦੇ ਨਾਲ ਆਪਣੇ ਪਰਿਵਾਰ ਨੂੰ ਪਾਲਦਾ ਪਿਆ। ਕਹਿੰਦੇ ਨੇ ਇਹ ਸਾਰੀਆਂ ਗੱਲਾਂ ਉਸਨੇ ਇੱਕ ਕਾਗਜ਼ ਤੇ ਨੋਟ ਕੀਤੀਆਂ ਕਿ ਮੈਂ ਇਸ ਤਰੀਕੇ ਨਾਲ ਮਿਹਨਤ ਕੀਤੀ, ਇਹ ਵਾਲੇ ਕੰਮ ਕੀਤੇ, ਇਹਨਾਂ ਤਰੀਕਿਆਂ ਨਾਲ ਕੀਤੇ ਕਿ ਜੇਕਰ ਕੋਈ ਵੀ ਵਿਅਕਤੀ ਇਹ ਸਾਰੀਆਂ ਗੱਲਾਂ ਨੂੰ ਫੋਲੋ ਕਰੇ ਤਾਂ ਉਹ ਵੀ ਮੇਰੇ ਵਰਗਾ ਅਮੀਰ ਹੋ ਸਕਦਾ ਹੈ। ਯਾਨੀ ਕਿ ਉਹਨੇ ਅਮੀਰ ਹੋਣ ਦਾ ਇੱਕ ਫਾਰਮੂਲਾ ਜਿਹੜਾ ਹੈ ਬਾਕੀ ਸਾਰੀਆਂ ਥਾਵਾਂ ਦੇ ਉੱਤੇ ਪਰਖਿਆ ਹੋਇਆ, ਉਹਨੇ ਉਹ ਕਾਗਜ਼ਾਂ ਦੇ ਉੱਤੇ ਲਿਖ ਦਿੱਤਾ। ਕੀ ਕੀਤਾ ਕਿ ਉਹਨੇ ਨੋਟ ਕੀਤਾ ਕਿ ਉਹਦੇ ਪਿੰਡ ਦੇ ਵਿੱਚ ਕਿੰਨੇ ਪਰਿਵਾਰ ਨੇ, ਕਿੰਨੇ ਲੋਕ ਨੇ। ਉਹਨੇ ਉਨੀ ਗਿਣਤੀ ਦੇ ਵਿੱਚ ਉਹ ਸਾਰੇ ਕਾਗਜ਼ ਜਿਹੜੇ ਨੇ ਛਪਵਾ ਲਏ। ਇੱਕ ਛੋਟੀ ਜੀ ਪੁਸਤਕ ਬਣਾ ਲਈ, ਇੱਕ ਛੋਟੀ ਜੀ ਕਾਪੀ ਬਣਾ ਲਈ, ਜਿਹਦੇ ਵਿੱਚ ਅਮੀਰ ਹੋਣ ਦਾ ਪੂਰਾ ਨੁਸਖਾ ਜਿਹੜਾ ਹੈ ਉਹ ਸਾਰਾ ਲਿਖਿਆ ਸੀ ਕਿ ਜੇਕਰ ਮੇਰੇ ਪਿੰਡ ਦੇ ਲੋਕ ਉਸ ਨੁਸਖੇ ਨੂੰ ਪੜ੍ਹ ਕੇ ਉਹਦੇ ਉੱਤੇ ਅਮਲ ਕਰਨ ਤਾਂ ਸਾਰੇ ਦੇ ਸਾਰੇ ਲੋਕ ਮੇਰੇ ਵਰਗੇ ਅਮੀਰ ਬਣ ਸਕਦੇ ਹਨ। ਉਹਨੇ ਜਦੋਂ ਇਹ ਕਿਤਾਬਾਂ ਛਪਵਾ ਲਈਆਂ, ਇਹ ਕਾਪੀਆਂ ਛਪਵਾ ਲਈਆਂ, ਤਾਂ ਮਨ ਦੇ ਵਿੱਚ ਬੜਾ ਉਤਸ਼ਾਹ ਕਿ ਇਹ ਮੈਂ ਹੁਣ ਆਪਣੇ ਪਿੰਡ ਦੇ ਵਿੱਚ ਜਾ ਕੇ ਆਪਣੇ ਪਿੰਡ ਦੇ ਸਾਰੇ ਲੋਕਾਂ ਨੂੰ ਦਿਆਂਗਾ, ਉਹ ਇਹਨਾਂ ਨੂੰ ਪੜ੍ਹਨਗੇ, ਉਹ ਇਹਨਾਂ ਦੇ ਉੱਤੇ ਅਮਲ ਕਰਨਗੇ ਤੇ ਮੇਰੇ ਪਿੰਡ ਦੇ ਵਿੱਚੋਂ ਗਰੀਬੀ ਜਿਹੜੀ ਹੈ ਉਹ ਖਤਮ ਹੋ ਜਾਏਗੀ। ਇੰਨਾ ਉਤਸ਼ਾਹ ਉਹਦੇ ਮਨ 'ਚ ਆਇਆ ਕਿ ਉਹ ਜ਼ਿਆਦਾ ਇੰਤਜ਼ਾਰ ਨਾ ਕਰ ਸਕਿਆ, ਅਗਲੇ ਦਿਨ ਹੀ ਆਪਣੇ ਪਿੰਡ ਪਹੁੰਚ ਗਿਆ ਦੁਬਾਰਾ।
ਤੇ ਜਦੋਂ ਉਹ ਪਿੰਡ 'ਚ ਪਹੁੰਚਿਆ, ਉਹਨੇ ਪਿੰਡ ਦੇ ਹਰੇਕ ਪਰਿਵਾਰ ਦੇ ਕੋਲ ਗਿਆ, ਹਰੇਕ ਘਰ ਦਾ ਜਾ ਕੇ ਦਰਵਾਜ਼ਾ ਖੜਕਾਇਆ। ਜਦੋਂ ਘਰ ਦੇ ਵਿੱਚੋਂ ਮੈਂਬਰ ਬਾਹਰ ਆਇਆ, ਉਹਨੇ ਕਿਹਾ ਕਿ ਮੈਂ ਤੁਹਾਡੇ ਪਿੰਡ ਦਾ ਵਾਸੀ, ਇੰਨੇ ਸਾਲ ਪਹਿਲਾਂ ਮੈਂ ਇਸ ਪਿੰਡ ਨੂੰ ਛੱਡ ਕੇ ਗਿਆ, ਮੈਂ ਵੀ ਤੁਹਾਡੇ ਵਾਂਗ ਗਰੀਬ ਸੀ ਤੇ ਮੈਂ ਸ਼ਹਿਰ ਦੇ ਵਿੱਚ ਜਾ ਕੇ ਇੰਨੀ ਮਿਹਨਤ ਕੀਤੀ ਕਿ ਮੈਂ ਬਹੁਤ ਅਮੀਰ ਹੋ ਗਿਆ ਤੇ ਮੈਂ ਆਪਣੇ ਸਾਰੇ ਇੰਨੇ ਸਾਲਾਂ ਦਾ ਜਿਹੜਾ ਤਜਰਬਾ ਮੈਂ ਇਸ ਕਿਤਾਬ ਦੇ ਵਿੱਚ ਲਿਖਿਆ, ਇਹ ਕਿਤਾਬ ਨੂੰ ਤੁਸੀਂ ਆਪਣੇ ਕੋਲ ਰੱਖੋ, ਇਹਦਾ ਇੱਜ਼ਤ ਮਾਣ ਕਰੋ, ਇਹਦਾ ਸਤਿਕਾਰ ਕਰੋ, ਤੁਸੀਂ ਵੀ ਅਮੀਰ ਹੋ ਜਾਓਗੇ। ਕਹਿੰਦੇ ਨੇ ਕੱਲਾ ਕੱਲਾ ਦਰਵਾਜ਼ਾ ਉਹਨੇ ਪਿੰਡ ਦਾ ਖੜਕਾ ਦਿੱਤਾ, ਇੱਕ ਇੱਕ ਪਰਿਵਾਰ ਨੂੰ ਜਾ ਕੇ ਉਹ ਕਾਪੀ ਕਿਤਾਬ ਜਿਹੜੀ ਭੇਟ ਕਰਤੀ ਕਿ ਇਸ ਕਿਤਾਬ ਦਾ ਸਤਿਕਾਰ ਕਰਿਓ, ਇਹਦੇ ਵਿੱਚੋਂ ਦੀ ਫਾਰਮੂਲੇ ਜਿਹੜੇ ਨੇ ਉਹਨਾਂ ਨੂੰ ਅਪਣਾਈਓ। ਕਹਿੰਦਾ ਧਿਆਨ ਰੱਖਿਓ ਇਸ ਕਿਤਾਬ ਦਾ, ਬੜੀ ਕੀਮਤੀ ਕਿਤਾਬ ਹੈ, ਮੇਰੀ ਸਾਰੀ ਜ਼ਿੰਦਗੀ ਦੀ ਮਿਹਨਤ ਹੈ, ਇਹ ਤੁਹਾਡੀ ਜ਼ਿੰਦਗੀ ਬਦਲ ਦੇਗੀ। ਕਹਿੰਦੇ ਨੇ ਉਹਨੂੰ ਚਾਰ ਪੰਜ ਘੰਟੇ ਲੱਗੇ, ਸਾਰੇ ਪਿੰਡ ਦੇ ਵਿੱਚ ਉਹਨੇ ਉਹ ਕਿਤਾਬਾਂ ਜਿਹੜੀਆਂ ਨੇ ਉਹ ਵੰਡ ਦਿੱਤੀਆਂ। ਤੇ ਵੰਡਣ ਤੋਂ ਬਾਅਦ ਮਨ ਦੇ ਅੰਦਰ ਇੰਨਾ ਕੁ ਉਹਦਾ ਵਿਰਾਗ ਆਇਆ, ਇੰਨੀ ਕੁ ਖੁਸ਼ੀ ਹੋਈ ਕਿ ਹੁਣ ਇਹ ਕਿਤਾਬ ਜਿਹੜੀ ਹੈ, ਜਿਹੜੇ ਇਹ ਫਾਰਮੂਲਾ, ਅਮੀਰੀ ਦਾ ਫਾਰਮੂਲਾ ਮੇਰੇ ਪਿੰਡ ਦੀ ਤਕਦੀਰ ਨੂੰ ਬਦਲ ਦੇਗਾ, ਮੇਰੇ ਪਿੰਡ ਦੇ ਵਿੱਚ ਹੁਣ ਕੋਈ ਗਰੀਬ ਨਹੀਂ ਰਹਿ ਜਾਏਗਾ, ਸਾਰੇ ਅਮੀਰ ਹੋ ਜਾਣਗੇ। ਕਹਿੰਦੇ ਨੇ ਕਿ ਉਹਦੇ ਮਨ ਦੇ ਅੰਦਰ ਤਸੱਲੀ ਹੋਈ ਕਿ ਮੈਂ ਆਪਣੇ ਪਿੰਡ ਦੇ ਲਈ ਕੁਝ ਕਰਕੇ ਚੱਲਿਆ। ਕਹਿੰਦੇ ਨੇ ਉਹ ਮਨ ਦੇ ਅੰਦਰ ਤਸੱਲੀ ਲੈ ਕੇ ਕਹਿੰਦੇ ਨੇ ਕਿ ਵਾਪਸ ਆਪਣੇ ਸ਼ਹਿਰ ਦੁਬਾਰਾ ਚਲਾ ਗਿਆ ਤੇ ਆਪਣੇ ਕਾਰੋਬਾਰ ਦੇ ਵਿੱਚ ਜਾ ਕੇ ਰੁੱਝ ਗਿਆ। ਇਸੇ ਤਰੀਕੇ ਨਾਲ ਕਈ ਸਾਲ ਲੰਘ ਗਏ ਤੇ ਮਨ ਦੇ ਵਿੱਚ ਇੱਕ ਅਲੱਗ ਜਿਹੇ ਤਰ੍ਹਾਂ ਦੀ ਸ਼ਾਂਤੀ, ਖੁਸ਼ੀ ਕਿ ਮੇਰੇ ਪਿੰਡ ਦੇ ਲੋਕ ਜਿਹੜੇ ਨੇ ਹੁਣ ਉਸ ਫਾਰਮੂਲੇ ਨੂੰ ਵਰਤ ਕੇ ਅਮੀਰ ਹੋ ਰਹੇ ਹੋਣਗੇ। ਕੁਝ ਸਾਲ ਬੀਤੇ, ਮਨ ਦੇ ਵਿੱਚ ਫਿਰ ਇੱਕ ਵਿਚਾਰ ਆਇਆ ਕਿ ਮੈਨੂੰ ਇੰਨੇ ਸਾਲ ਲੱਗੇ ਸਨ, ਮੈਂ ਖੁਦ ਲੱਭ-ਲੱਭ ਕੇ ਫਾਰਮੂਲਾ ਬਣਾਇਆ, ਕਈ ਮੈਂ ਗਲਤੀਆਂ ਕੀਤੀਆਂ ਤੇ ਕਈ ਚੰਗੇ ਕੰਮ ਕੀਤੇ ਜਿਨ੍ਹਾਂ ਦੇ ਨਾਲ ਮੈਂ ਕਾਮਯਾਬ ਹੋਇਆ, ਤੇ ਮੈਂ ਆਪਣੀਆਂ ਗਲਤੀਆਂ ਨੂੰ ਅਲੱਗ ਕਰਕੇ ਸਿਰਫ ਚੰਗੀਆਂ ਕਾਮਯਾਬੀ ਵਾਲੀਆਂ ਗੱਲੀਆਂ ਗੱਲਾਂ ਉਸ ਕਿਤਾਬ 'ਚ ਲਿਖ ਕੇ ਆਪਣੇ ਪਿੰਡ ਦੇ ਲੋਕਾਂ ਨੂੰ ਦੇ ਕੇ ਆਇਆ ਸੀ, ਤੇ ਹੁਣ ਤੱਕ ਤਾਂ ਮੇਰੇ ਪਿੰਡ ਦੀ ਨੁਹਾਰ ਬਦਲ ਗਈ ਹੋਏਗੀ, ਹੁਣ ਤਾਂ ਉਸ ਪਿੰਡ ਦੇ ਵਿੱਚ ਜਿਹੜੇ ਵਾਸੀ ਨੇ ਬਹੁਤ ਅਮੀਰ ਹੋ ਗਏ ਹੋਣਗੇ, ਹੁਣ ਪਿੰਡ ਦੇ ਵਿੱਚ ਉਹ ਕੱਚੇ ਘਰ ਨਹੀਂ ਰਹਿ ਗਏ ਹੋਣਗੇ, ਹੁਣ ਪਿੰਡ ਦੇ ਵਿੱਚ ਉਹ ਪੁਰਾਣੇ ਲੀਰਾਂ ਵਾਲੇ ਕੱਪੜੇ ਨਹੀਂ ਰਹਿ ਗਏ ਹੋਣਗੇ, ਹੁਣ ਪਿੰਡ ਦੇ ਵਿੱਚ ਉਹ ਗੁਰਬਤ ਨਹੀਂ ਦੌੜਦੀ ਹੋਏਗੀ, ਹੁਣ ਪਿੰਡ ਦੇ ਵਿੱਚ ਉਹ ਹੱਡੀਆਂ ਨਜ਼ਰ ਆਉਂਦੇ ਸਰੀਰ ਨਹੀਂ ਨਜ਼ਰ ਆਉਣਗੇ, ਹੁਣ ਚੰਗੇ ਤਕੜੇ ਜਿਹੜੇ ਰੱਜੇ ਪੁੱਜੇ ਵਿਅਕਤੀ ਜਿਹੜੇ ਨੇ ਪਿੰਡ ਦੇ ਵਿੱਚ ਨਜ਼ਰ ਆਉਂਦੇ ਹੋਣਗੇ।
ਮਨ ਦੇ ਵਿੱਚ ਜਿਹੜਾ ਉਹਦੇ ਨਕਸ਼ਾ ਬਣਿਆ, ਉਹਦੇ ਨਾਲ ਉਹਨੂੰ ਬੜੀ ਖੁਸ਼ੀ ਹੋਈ ਕਿ ਹਾਂ, ਹੁਣ ਮੇਰਾ ਪਿੰਡ ਜਿਹੜਾ ਹੈ, ਘਰ-ਬਾਰ ਉਹ ਸੋਹਣੇ ਬਣੇ ਹੋਏ ਨੇ, ਮਕਾਨ ਸੋਹਣੇ ਬਣੇ ਨੇ, ਰੰਗ ਰੋਗਨ ਉਹਨਾਂ ਤੇ ਹੋਇਆ ਹੈ, ਉਹ ਚੁਬਾਰੇ ਬਣੇ ਹੋਏ ਨੇ, ਅੰਦਰ ਸੁੱਖ ਸਹੂਲਤਾਂ ਦਾ ਸਾਧਨ ਹੈ। ਇਹ ਸਾਰੀ ਦਿਮਾਗ ਦੇ ਵਿੱਚ ਉਹਦੇ ਇੱਕ ਫੋਟੋ ਬਣ ਰਹੀ, ਤਸਵੀਰ ਬਣ ਰਹੀ, ਵੀਡੀਓ ਚੱਲ ਰਹੀ ਤੇ ਉਹਦੇ ਮਨ ਦੇ ਵਿੱਚ ਇੱਕਦਮ ਫੁਰਨਾ ਆਇਆ, ਮੈਂ ਜਾ ਕੇ ਆਪਣਾ ਪਿੰਡ ਦੇਖ ਕੇ ਆਵਾਂ ਕਿ ਹੁਣ ਮੇਰਾ ਪਿੰਡ ਕਿੰਨਾ ਬਦਲ ਗਿਆ ਹੈ। ਹੋ ਸਕਦਾ ਹੈ ਕਿਸੇ ਬੰਦੇ ਨੇ ਮੇਰੇ ਤੋਂ ਵੀ ਜ਼ਿਆਦਾ ਤਰੱਕੀ ਕਰ ਲਈ ਹੋਵੇ, ਮੇਰੇ ਤੋਂ ਵੀ ਜ਼ਿਆਦਾ ਅਮੀਰ ਹੋ ਗਿਆ ਹੋਵੇ, ਕਿਉਂਕਿ ਮੈਂ ਤਾਂ ਠੇਡੇ ਖਾ ਖਾ ਕੇ ਅਮੀਰ ਬਣਿਆ, ਮੈਂ ਤਾਂ ਉਹਨਾਂ ਤੋਂ ਠੇਡਿਆਂ ਤੋਂ ਬਚਣ ਦੇ ਸਾਰੇ ਰਾਹ ਦੱਸ ਆਇਆ, ਉਹ ਤਾਂ ਸਿੱਧੇ ਸਿੱਧੇ ਜਾ ਕੇ ਸਿੱਧੇ ਹੀ ਅਮੀਰ ਬਣ ਗਏ ਹੋਣਗੇ। ਕਹਿੰਦੇ ਨੇ ਉਹਨੇ ਫਿਰ ਆਪਣੀ ਗੱਡੀ 'ਚ ਬੈਠਾ, ਸਮਾਂ ਕੱਢਿਆ ਤੇ ਆਪਣੇ ਪਿੰਡ ਪਹੁੰਚ ਗਿਆ। ਜਾ ਕੇ ਦੇਖਦਾ ਕੀ ਹੈ ਕਿ ਉਹਦੀਆਂ ਅੱਖਾਂ ਜਿਹੜੀਆਂ ਨੇ ਉਹ ਪਾਟੀਆਂ ਰਹਿ ਗਈਆਂ ਕਿ ਪਿੰਡ ਦੇ ਵਿੱਚ ਜਿਹੜੇ ਘਰ ਪੁਰਾਣੇ ਸਨ ਉਹਨਾਂ ਨੂੰ ਦੇਖਦਾ ਪਿਆ, ਜਿਹੜੇ ਲੋਕ ਮਰੀਅਲ ਜੇ ਉੱਥੇ ਘੁੰਮਦੇ ਪਏ ਸਨ, ਜਿਨ੍ਹਾਂ ਨੂੰ ਦੋ ਦੋ ਟਾਈਮ ਦੀ ਰੋਟੀ ਨਹੀਂ ਮਿਲੀ ਸੀ, ਉਹ ਉਹਨਾਂ ਨੂੰ ਦੇਖਦਾ ਪਿਆ ਤੇ ਉਹ ਹੈਰਾਨ ਰਹਿ ਗਿਆ ਕਿ ਜਿਹੋ ਜਿਹੇ ਘਰ ਮੈਂ ਇੰਨੇ ਸਾਲ ਪਹਿਲਾਂ ਛੱਡ ਕੇ ਗਿਆ ਸੀ, ਇਹਨਾਂ ਦੀ ਤਾਂ ਹਾਲਤ ਉਸ ਤੋਂ ਵੀ ਜ਼ਿਆਦਾ ਬੁਰੀ ਹੋ ਗਈ ਹੈ। ਲੋਕਾਂ ਦੀਆਂ ਕੰਧਾਂ ਜਿਹੜੀਆਂ ਢੱਠੀਆਂ ਸਨ ਉਹ ਦੁਬਾਰਾ ਬਣਾਉਣ ਦੀ ਹਿੰਮਤ ਨਹੀਂ ਬਣੀ। ਇੱਥੇ ਕਈਆਂ ਦੇ ਘਾਹ ਉੱਗਿਆ ਪਿਆ ਹੈ, ਘਰ ਦੇ ਵਿੱਚੋਂ ਦੀ ਰਾਸ਼ਨ ਮੁੱਕਿਆ ਪਿਆ ਹੈ, ਘਰ ਦੇ ਵਿੱਚੋਂ ਦੀ ਸੌਣ ਦੇ ਸਾਧਨ ਮੁੱਕੇ ਪਏ ਨੇ, ਕਿਸੇ ਤਰੀਕੇ ਦੀ ਕੋਈ ਸੁੱਖ ਆਰਾਮ ਨਹੀਂ, ਲੋਕੀ ਪਹਿਲਾਂ ਨਾਲੋਂ ਵੀ ਬੁਰੀ ਹਾਲਤ ਦੇ ਵਿੱਚ ਹਨ। ਉਹਨੂੰ ਸਮਝ ਨਹੀਂ ਆਈ ਕਿ ਇਹ ਗੱਲ ਕੀ ਹੋ ਗਈ। ਮੈਂ ਤਾਂ ਇੱਕ ਇੱਕ ਪਿੰਡ ਦੇ ਵਾਸੀ ਕੋਲ ਜਾ ਕੇ ਇਹ ਗੱਲ ਸਮਝਾਈ ਵੀ ਆਹ ਅਮੀਰੀ ਦਾ ਫਾਰਮੂਲਾ ਹੈ, ਇਸ ਨੂੰ ਵਰਤੋ ਤੇ ਤੁਸੀਂ ਅਮੀਰ ਹੋ ਜਾਓ, ਇਸ ਫਾਰਮੂਲੇ ਦਾ ਸਤਿਕਾਰ ਕਰਿਓ, ਇਸ ਫਾਰਮੂਲੇ ਨੂੰ ਸਮਝਿਓ। ਕਹਿੰਦੇ ਮੈਂ ਇੱਕ ਇੱਕ ਬੰਦੇ ਨੂੰ ਸਮਝਾਇਆ, ਇਹੋ ਜਿਹੀ ਕੀ ਗੱਲ ਹੋਈ ਕਿ ਪੂਰੇ ਦੇ ਪੂਰੇ ਪਿੰਡ ਦੇ ਵਿੱਚ ਇੱਕ ਬੰਦਾ ਵੀ ਨਹੀਂ ਅਮੀਰ ਹੋਇਆ। ਕਹਿੰਦੇ ਉਹਦੇ ਮਨ ਬਿਲਕੁਲ ਟੁੱਟ ਗਿਆ। ਹੁਣ ਕਹਿੰਦਾ ਮੈਂ ਲੱਭਾਂ, ਕੋਸ਼ਿਸ਼ ਕਰਾਂ ਕਿ ਕਿੱਥੇ ਕਿਤੇ ਮੇਰਾ ਫਾਰਮੂਲਾ ਗਲਤ ਤਾਂ ਨਹੀਂ ਹੋ ਗਿਆ। ਕਹਿੰਦੇ ਨੇ ਦੁਬਾਰਾ ਉਹ ਇੱਕ ਇੱਕ ਘਰ ਦੇ ਵਿੱਚ ਜਾ ਕੇ ਉਹਨਾਂ ਨੂੰ ਆਵਾਜ਼ਾਂ ਦੇ ਕੇ, ਦਰਵਾਜ਼ਾ ਖੜਕਾ ਕੇ ਪੁੱਛਦਾ ਪਿਆ ਕਿ ਭਾਈ ਕੀ ਹੋਇਆ, ਦੱਸੋ। ਕਹਿੰਦੇ ਦਰਵਾਜ਼ਾ ਖੜਕਾਇਆ ਪਹਿਲੇ ਘਰ ਦਾ, ਕਹਿੰਦਾ ਮੈਂ ਤੁਹਾਡੇ ਪਿੰਡ ਦਾ ਮੁੰਡਾ, ਇੰਨੇ ਸਾਲ ਪਹਿਲਾਂ ਗਿਆ, ਮੈਂ ਅਮੀਰ ਬਣਿਆ, ਮੈਂ ਵਾਪਸ ਆਇਆ, ਮੈਂ ਤੁਹਾਨੂੰ ਅਮੀਰੀ ਦੀ ਦਾ ਫਾਰਮੂਲਾ ਦੇ ਕੇ ਗਿਆ, ਮੈਂ ਤੁਹਾਨੂੰ ਇੱਕ ਕਿਤਾਬ ਦੇ ਕੇ ਗਿਆ, ਇੱਕ ਕਾਪੀ ਦੇ ਕੇ ਗਿਆ, ਮੈਂ ਤੁਹਾਨੂੰ ਕਿਹਾ ਸੀ ਇਹਦੀ ਇੱਜ਼ਤ ਕਰਿਓ, ਤੁਸੀਂ ਕੀ ਕੀਤਾ? ਪਿੰਡ ਵਾਲੇ ਬੜੇ ਖੁਸ਼ ਹੋਏ, ਕਹਿੰਦੇ ਪੁੱਤਰ ਤੂੰ ਸਾਡੇ ਪਿੰਡ ਦਾ ਮੁੰਡਾ, ਤੂੰ ਇੰਨੀ ਤਰੱਕੀ ਕੀਤੀ, ਤੂੰ ਸਾਨੂੰ ਜਿਹੜੀ ਕਿਤਾਬ ਦੇ ਕੇ ਗਿਆ, ਤੂੰ ਮੈਂ ਸਾਨੂੰ ਕਹਿ ਕੇ ਗਿਆ ਸੀ ਕਿ ਇਹਦੀ ਇੱਜ਼ਤ ਕਰਿਓ, ਅਸੀਂ ਉਹਦੀ ਬਹੁਤ ਇੱਜ਼ਤ ਕੀਤੀ।
ਉਹ ਹੈਰਾਨ ਰਹਿ ਗਿਆ ਕਿ ਕੀ ਇੱਜ਼ਤ ਕੀਤੀ। ਕਹਿੰਦਾ, ਆ ਦੇਖ। ਕਹਿੰਦੇ ਉਹ ਢੁੱਠੇ ਜਿਹੇ ਮਕਾਨ ਦੇ ਅੰਦਰ ਗਿਆ। ਅੰਦਰ ਜਾ ਕੇ ਕੀ ਦੇਖਿਆ ਕਿ ਸਾਰੇ ਮਕਾਨ ਦਾ ਜਿਹੜਾ ਪੁਰਾਣਾ ਕੀਤਾ ਪਲਸਤਰ ਡਿੱਗਿਆ ਪਿਆ ਹੈ, ਥਾਂ ਥਾਂ ਦੇ ਉੱਤੇ ਜਾਲੇ ਲੱਗੇ ਪਏ ਨੇ, ਅੰਦਰ ਕਿਤੇ ਬੈਠਣ ਦੀ ਸਾਫ਼ ਸੁਥਰੀ ਜਗ੍ਹਾ ਨਹੀਂ, ਲੇਟਣ ਦੀ ਜਗ੍ਹਾ ਨਹੀਂ, ਕੋਈ ਖਾਣ ਪੀਣ ਦਾ ਸਾਧਨ ਨਹੀਂ, ਕੋਈ ਸੁੱਖ ਆਰਾਮ ਨਹੀਂ, ਪਰ ਇੱਕ ਕੋਨਾ ਜਿਹੜਾ ਬੜਾ ਸਾਫ਼ ਸੁਥਰਾ ਨਜ਼ਰ ਆ ਰਿਹਾ। ਤੇ ਇਸ਼ਾਰਾ ਕਰਕੇ ਕਹਿੰਦੇ ਨੇ, ਕਹਿੰਦੇ ਉਹ ਦੇਖ, ਉਸ ਕੋਨੇ ਦੇ ਵਿੱਚ ਜਿਹੜਾ ਆਲਾ ਬਣਿਆ, ਇੱਥੇ ਅਸੀਂ ਤੇਰੀ ਕਿਤਾਬ ਰੱਖੀ ਏ। ਉਸ ਕਿਤਾਬ ਨੂੰ ਅਸੀਂ ਰੋਜ਼ ਮੱਥਾ ਟੇਕਦੇ ਹਾਂ, ਉਸ ਕਿਤਾਬ ਨੂੰ ਅਸੀਂ ਰੋਜ਼ ਧੂਪ ਬੱਤੀ ਦਿੰਨੇ ਹਾਂ, ਅਸੀਂ ਇਹਦਾ ਪੂਰਾ ਸਤਿਕਾਰ ਕਰਦੇ ਹਾਂ, ਇਸ ਜਗ੍ਹਾ ਦੀ ਅਸੀਂ ਸਾਫ਼ ਸਫਾਈ ਪੂਰੀ ਰੱਖਦੇ ਹਾਂ। ਕਈ ਸਾਲ ਹੋ ਗਏ ਨੇ, ਤੂੰ ਕਹਿ ਕੇ ਗਿਆ ਸੀ ਇਸ ਕਿਤਾਬ ਦਾ ਸਤਿਕਾਰ ਕਰਿਓ, ਤੁਸੀਂ ਅਮੀਰ ਹੋ ਜਾਓਗੇ। ਅਸੀਂ ਬੜੇ ਸਾਲਾਂ ਤੋਂ ਇਸ ਕਿਤਾਬ ਦਾ ਸਤਿਕਾਰ ਕਰ ਰਹੇ ਹਾਂ, ਪਰ ਅਸੀਂ ਅਮੀਰ ਨਹੀਂ ਹੋਏ, ਪਰ ਸਾਨੂੰ ਵਿਸ਼ਵਾਸ ਜ਼ਰੂਰ ਹੈ ਕਿ ਜਿਸ ਤਰੀਕੇ ਦੇ ਨਾਲ ਤੂੰ ਅਮੀਰ ਹੋਇਆ, ਅਸੀਂ ਵੀ ਅਮੀਰ ਹੋਵਾਂਗੇ। ਉਹ ਬੰਦਾ ਆਪਣਾ ਸਿਰ ਫੜ ਕੇ ਬੈਠ ਗਿਆ ਕਿ ਇਹ ਕੀ ਹੋ ਗਿਆ। ਦੂਜੇ ਘਰ 'ਚ ਗਿਆ, ਉੱਥੇ ਵੀ ਉਹੀ ਕਹਾਣੀ। ਤੀਜੇ ਘਰ, ਚੌਥੇ ਘਰ, ਪੰਜਵੇਂ ਘਰ, ਹਰੇਕ ਘਰ, ਪਿੰਡ ਦੇ ਇੱਕ ਇੱਕ ਘਰ ਦੇ ਵਿੱਚ ਜਾ ਕੇ ਉਹਨੇ ਦਰਵਾਜ਼ੇ ਖੜਕਾ ਕੇ ਪੁੱਛ ਲਿਆ। ਹਰੇਕ ਘਰ ਦੇ ਵਿੱਚ ਇਹੀ ਆਵਾਜ਼ ਆਈ ਕਿ ਅਸੀਂ ਤੇਰੀ ਕਿਤਾਬ ਦਾ ਬਹੁਤ ਸਤਿਕਾਰ ਕਰ ਰਹੇ ਹਾਂ, ਅਸੀਂ ਤੇਰੇ ਦਿੱਤੇ ਹੋਈ ਕਾਪੀ ਨੂੰ ਸੰਭਾਲ ਕੇ ਰੱਖਿਆ, ਰੋਜ਼ ਅਸੀਂ ਉਹਨੂੰ ਧੂਫ ਬੱਤੀ ਦਿੰਨੇ ਆ, ਉਸ ਆਲੇ ਨੂੰ ਅਸੀਂ ਬੜਾ ਸੰਭਾਲ ਕੇ ਰੱਖਦੇ ਹਾਂ, ਬਾਕੀ ਕਿਤੇ ਸਫਾਈ ਹੋਵੇ ਨਾ ਹੋਵੇ, ਜਾਲਾ ਉਤਰੇ ਨਾ ਉਤਰੇ, ਉਸ ਜਗ੍ਹਾ ਨੂੰ ਅਸੀਂ ਬਹੁਤ ਜ਼ਿਆਦਾ ਸਤਿਕਾਰ ਨਾਲ ਰੱਖਦੇ ਹਾਂ। ਉਹ ਬੰਦਾ ਜਾਰੋ ਜਾਰ ਰੋ ਪਿਆ ਕਿ ਮੈਂ ਇੰਨੇ ਸਾਲਾਂ ਦੀ ਮਿਹਨਤ, ਇੰਨੇ ਗੁਣ, ਇੰਨੇ ਵੱਡੇ ਫਾਰਮੂਲੇ ਤੁਹਾਡੇ ਲਈ ਲਿਖ ਕੇ ਦੇ ਕੇ ਗਿਆ ਕਿ ਤੁਸੀਂ ਉਸ ਫਾਰਮੂਲਿਆਂ ਨੂੰ ਪੜ੍ਹ ਕੇ ਕੁਝ ਆਪਣੇ ਜੀਵਨ ਦੇ ਵਿੱਚ ਬਦਲਾਅ ਲੈ ਕੇ ਆਓਗੇ, ਆਪਣੀ ਗਰੀਬੀ ਤੋਂ ਬਾਹਰ ਨਿਕਲੋਗੇ, ਕੁਝ ਅਮੀਰੀ ਹਾਸਲ ਕਰੋਗੇ, ਜ਼ਿੰਦਗੀ ਦੇ ਸੁੱਖ ਆਰਾਮ ਹਾਸਲ ਕਰੋਗੇ। ਪਰ ਤੁਸੀਂ ਸਤਿਕਾਰ ਉਹਦੀ ਧੂਫ ਬੱਤੀ ਤਾਂ ਉਸ ਨੂੰ ਕਰ ਦਿੱਤੀ, ਪਰ ਉਹਦੇ ਵਿੱਚੋਂ ਕਦੀ ਪੜ੍ਹ ਕੇ ਤਾਂ ਦੇਖਦੇ ਕਿ ਮੈਂ ਤੁਹਾਨੂੰ ਲਿਖ ਕੇ ਕੀ ਦੇ ਕੇ ਗਿਆ। ਤੇ ਉਹ ਹੈਰਾਨ ਰਹਿ ਗਏ ਕਿ ਅਸੀਂ ਇਹਨੂੰ ਪੜ੍ਹਨਾ ਵੀ ਸੀ, ਸਾਨੂੰ ਤਾਂ ਇਹੀ ਲੱਗਿਆ ਕਿ ਇਹਦਾ ਸਤਿਕਾਰ ਹੀ ਇਕੱਲਾ ਕਰਨਾ ਹੈ। ਤੇ ਉਹ ਵਿਅਕਤੀ ਦੁਬਾਰਾ ਉਸ ਪਿੰਡ 'ਚ ਕਦੀ ਵਾਪਸ ਨਹੀਂ ਆਇਆ। ਉਸ ਨੂੰ ਇਸ ਗੱਲ ਦੀ ਸਮਝ ਲੱਗ ਗਈ ਕਿ ਇਸ ਪਿੰਡ ਦੀ ਗਰੀਬੀ ਦਾ ਕਾਰਨ ਇਹ ਨਹੀਂ ਕਿ ਇਹਨਾਂ ਨੂੰ ਗਿਆਨ ਨਹੀਂ ਮਿਲਿਆ, ਇਸ ਪਿੰਡ ਦੀ ਗਰੀਬੀ ਦਾ ਕਾਰਨ ਇਹ ਹੈ ਕਿ ਇਹਨਾਂ ਨੇ ਗਿਆਨ, ਮਿਲੇ ਹੋਏ ਗਿਆਨ ਨੂੰ ਵਰਤਿਆ ਨਹੀਂ। ਇਹਨਾਂ ਨੂੰ ਇੰਨੀ ਸਮਝ ਨਹੀਂ ਕਿ ਕਿਸ ਤਰੀਕੇ ਦੇ ਨਾਲ ਅਸੀਂ ਇਸ ਗਰੀਬੀ ਚੋਂ ਬਾਹਰ ਨਿਕਲੀਏ। ਜੇਕਰ ਕੋਈ ਹੋਰ ਵਿਅਕਤੀ ਵੀ ਆ ਕੇ ਇੱਥੇ ਕੋਸ਼ਿਸ਼ ਕਰੇਗਾ ਤੇ ਇਹ ਬੰਦੇ ਹਮੇਸ਼ਾ ਗਰੀਬ ਹੀ ਰਹਿਣਗੇ। ਉਹ ਬੰਦਾ ਪਿੰਡ ਛੱਡ ਕੇ ਗਿਆ, ਆਪਣੇ ਸ਼ਹਿਰ 'ਚ ਦੁਬਾਰਾ ਜਾ ਕੇ ਆਪਣੇ ਕਾਰੋਬਾਰ ਦੇ ਵਿੱਚ ਹੀ ਉਹ ਬਿਜ਼ੀ ਹੋ ਗਿਆ। ਉਸਨੇ ਉਸ ਪਿੰਡ ਦਾ ਖਿਆਲ ਕਰਨਾ ਛੱਡਤਾ ਕਿ ਜਿਸ ਪਿੰਡ ਦੇ ਲਈ ਮੈਂ ਇੰਨੀ ਕੋਸ਼ਿਸ਼ ਕੀਤੀ, ਇੰਨਾ ਸਮਾਂ ਦਿੱਤਾ, ਇੰਨੀ ਮਿਹਨਤ ਕਰਕੇ ਫਾਰਮੂਲੇ ਲਿਖੇ, ਉਸ ਪਿੰਡ ਦੇ ਲੋਕਾਂ ਨੂੰ ਮੇਰੇ ਦਿੱਤੇ ਹੋਏ ਗਿਆਨ ਦਾ ਕੋਈ ਸਤਿਕਾਰ ਹੀ ਨਹੀਂ। ਉਮੀਦ ਹੈ ਤੁਹਾਨੂੰ ਇਸ ਕਹਾਣੀ ਤੋਂ ਜਿਹੜੀ ਸਿੱਖਿਆ ਹੈ, ਉਹ ਸਮਝ ਆ ਗਈ ਹੋਵੇਗੀ ਕਿ ਮੈਂ ਤੁਹਾਨੂੰ ਕਿਹੜੀ ਗੱਲ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ। ਗੁਰੂ ਨਾਨਕ ਸਾਹਿਬ ਜੀ ਦੇ ਜੀਵਨ ਦੇ ਨਾਲ ਸੰਬੰਧਿਤ ਇੱਕ ਸ਼ੇਅਰ ਉਹ ਸੁਣਾ ਕੇ ਅੱਜ ਦੀ ਇਸ ਕਹਾਣੀ ਨੂੰ ਇੱਥੇ ਹੀ ਖਤਮ ਕਰਦੇ ਹਾਂ। हम जब भी तुम्हारे दर पे गए, हाथों में लेकर फूल गए। हम जब भी तुम्हारे दर पे गए, हाथों में लेकर फूल गए। वो रुकना गिरते पत्थर का, वो फिरना हर सू मक्के का। वो रुकना गिरते पत्थर का, वो फिरना हर सू मक्के का। हर बात तुम्हारी याद रही, पैगाम तुम्हारा भूल गए। हर बात तुम्हारी याद रही, पैगाम तुम्हारा भूल गए। हम जब भी तुम्हारे दर पे गए, हाथों में लेकर फूल गए। ਗੱਲ ਨੂੰ ਸਮਝੀਏ, ਸਿਰਫ ਮੱਥੇ ਟੇਕਣ ਤੱਕ ਸੀਮਤ ਨਾ ਰਹੀਏ, ਕਦੀ ਅੰਦਰਲਾ ਗਿਆਨ ਵੀ ਪੜ੍ਹ ਕੇ ਉਹਨੂੰ ਜੀਵਨ ਦੇ ਵਿੱਚ ਅਮਲ ਕਰੀਏ। ਧੰਨਵਾਦ ਜੀ।